ਸਾਡਾ ਅੱਜ ਦਾ ਟੌਪਿਕ ਹੈ ਪੰਜਾਬ ਦਾ ਸਾਹਿਤ। ਪੰਜਾਬ ਦੇ ਸਾਹਿਤ ਦੇ ਬਾਰੇ ਅਸੀਂ ਪੜ੍ਹਾਂਗੇ। ਜੋ ਵੀ ਲਿਖਿਆ ਗਿਆ ਪੰਜਾਬੀ ਸਾਹਿਤ ਦੇ ਵਿੱਚ, ਉਸ ਨੂੰ ਕੀ ਕਹਿੰਦੇ ਆ? ਪੰਜਾਬ ਦਾ ਸਾਹਿਤ। ਤਾਂ ਪੰਜਾਬ ਦਾ ਸਾਹਿਤ ਦੇ ਬਾਰੇ ਜਿਹੜਾ ਅਸੀਂ ਪੜਾਂਗੇ, ਤਾਂ ਪੰਜਾਬ ਦਾ ਸਾਹਿਤ, ਪੰਜਾਬ ਦਾ ਪੁਰਾਤਨ ਸਾਹਿਤ ਜਿਹੜਾ ਹੈ ਫਰੀਦ ਉਦ ਦੀਨ ਗੰਜ ਸ਼ਕਰਗੰਜ, ਠੀਕ ਹੈ, ਗੰਜ ਸ਼ੱਕਰ ਯਾਨੀ ਕਿ ਬਾਬਾ ਫਰੀਦ, ਠੀਕ ਹੈ, ਦੀਆਂ ਲਿਖਤਾਂ ਤੋਂ ਜਿਹੜਾ ਉਹ ਸ਼ੁਰੂ ਹੋਇਆ। ਜੇਕਰ ਅਸੀਂ ਗੱਲ ਕਰੀਏ ਕਿ ਪੰਜਾਬ ਦਾ ਜੋ ਪੁਰਾਤਨ ਸਾਹਿਤ ਹੈ ਉਹ ਕਦੋਂ ਸ਼ੁਰੂ ਹੁੰਦਾ ਹੈ, ਤਾਂ ਉਹ ਜਿਹੜਾ ਸ਼ੁਰੂ ਹੁੰਦਾ ਹੈ ਬਾਬਾ ਫਰੀਦ ਜੀਆਂ ਦੀਆਂ ਲਿਖਤਾਂ ਤੋਂ ਜਿਹੜਾ ਇਹ ਸ਼ੁਰੂ ਹੁੰਦਾ ਹੈ। ਸ਼ੇਖ ਫਰੀਦ ਜੀ ਦੇ ਬਾਰੇ ਅਸੀਂ ਪੜ੍ਹਦੇ ਹਾਂ ਤੇ ਇਹ ਜਿਹੜੇ ਨੇ ਇਹ ਕੁਤਬੁਦੀਨ ਬਖਤਿਆਰ ਕਾਕੀ ਦੇ ਚੇਲੇ ਸਨ, ਜੋ ਅੱਗੋਂ ਸੂਫੀ ਘਰਾਣੇ ਦੇ ਮੋਢੀ ਖਵਾਜਾ ਜਿਹੜਾ ਹੈ ਮੁਆਇਨੂਉਦੀਨ ਚਿਸ਼ਤੀ ਨੂੰ ਜਿਹੜਾ ਸੀ ਆਪਣਾ ਗੁਰੂ ਮੰਨਦੇ ਸਨ। ਯਾਨੀ ਕਿ ਇਹ ਕਿਸ ਦੇ ਜਿਹੜੇ ਸੀਗੇ, ਜਿਹੜੇ ਸੀ ਕੁਤਬੁਦੀਨ ਬਖਤਿਆਰ ਦੇ ਜਿਹੜੇ ਸੀਗੇ ਇਹ ਚੇਲੇ ਸਨ, ਔਰ ਇਹਨਾਂ ਤੋਂ ਅੱਗੇ ਜਿਹੜੇ ਸੀਗੇ ਜੋ ਅੱਗੋਂ ਕੀ ਸੀ ਸੂਫੀ ਘਰਾਣੇ ਦੇ ਮੋਢੀ ਕੌਣ? ਖਵਾਜਾ ਮੋਇਨੂਉਦੀਨ ਚਿਸ਼ਤੀ ਜੋ ਸਨ, ਉਹਨਾਂ ਦੇ ਗੁਰੂ, ਉਹਨਾਂ ਨੂੰ ਜਿਹੜਾ ਸੀ ਆਪਣਾ ਗੁਰੂ ਮੰਨਦੇ ਸਨ। ਅੱਗੇ ਸ਼ਾਹ ਹੁਸੈਨ, ਠੀਕ ਹੈ, ਆਪ ਜੀ ਨੂੰ ਜਿਹੜਾ ਵਾ ਪੰਜਾਬੀ ਵਿੱਚ ਕਾਫੀ ਰੂਪ ਦੀ ਜਿਹੜੀ ਹੈ ਰਚਨਾ ਦਾ ਜਨਮਦਾਤਾ, ਯਾਨੀ ਕਿ ਜੋ ਕਾਫੀਆਂ ਹੁੰਦੀਆਂ ਨੇ ਉਹਨਾਂ ਦੇ ਜਨਮਦਾਤਾ ਕਿਹਨਾਂ ਨੂੰ ਮੰਨਿਆ ਜਾਂਦਾ? ਤੇ ਸ਼ਾਹ ਹੁਸੈਨ ਨੂੰ ਜਿਹੜਾ ਮੰਨਿਆ ਜਾਂਦਾ। ਔਰ ਇਹਨਾਂ ਦੀਆਂ ਕਈ ਕਾਫੀਆਂ ਕਵਾਲੀਆਂ ਵਜੋਂ ਜਿਹੜੀਆਂ ਗਾਈਆਂ ਜਾਂਦੀਆਂ, ਜੋ ਕਾਫੀਆਂ ਲਿਖੀਆਂ ਗਈਆਂ ਇਹਨਾਂ ਦੇ ਦੁਆਰਾ, ਉਹਨਾਂ ਨੂੰ ਜਿਹੜਾ ਹੈ ਹੁਣ ਕਿਸ ਵਿੱਚ ਗਾਇਆ ਜਾਂਦਾ ਹੈ? ਤੇ ਕਵਾਲੀਆਂ ਵਜੋਂ ਜਿਹੜਾ ਗਾਇਆ ਜਾਂਦਾ। ਉਸ ਤੋਂ ਅੱਗੇ ਵਾਰਿਸ ਸ਼ਾਹ, ਇਹਨਾਂ ਨੂੰ ਪੰਜਾਬ ਦਾ ਸ਼ੇਕਸਪੀਅਰ ਵੀ ਕਿਹਾ ਜਾਂਦਾ, ਔਰ ਇਹਨਾਂ ਦੀ ਜਿਹੜੀ ਇੱਕ ਮਹਾਨ ਰਚਨਾ ਕਿਹੜੀ ਹੈ? ਹੀਰ ਵਾਰਿਸ, ਠੀਕ ਹੈ। ਤਾਂ ਵਾਰਿਸ ਸ਼ਾਹ, ਤੇ ਇਹ ਕੀ ਹੈ? ਪੰਜਾਬ ਦਾ ਸਾਹਿਤ। ਨੈਕਸਟ ਜਿਹੜਾ ਸਾਡੇ ਕੋਲ ਆ ਜਾਂਦਾ ਹੈ, ਤਾਂ ਉਹ ਨੈਕਸਟ ਟੌਪਿਕ ਜਿਹੜਾ ਸਾਡੇ ਕੋਲ ਹੈ ਵਰਤਮਾਨ, ਯਾਨੀ ਕਿ ਪੰਜਾਬੀ ਸਾਹਿਤ ਹੀ ਹੈ ਵੀ, ਪਰ ਇਹ ਕੀ ਹੈ ਵਰਤਮਾਨ, ਉਹ ਸੀ ਪ੍ਰਾਚੀਨ, ਯਾਨੀ ਕਿ ਜਦੋਂ ਮੁੱਢ ਹੁੰਦਾ ਹੈ, ਸ਼ੁਰੂ ਹੁੰਦਾ ਹੈ। ਤਾਂ ਵਰਤਮਾਨ ਪੰਜਾਬੀ ਸਾਹਿਤ ਭਾਰਤ ਵਿੱਚ ਕੀ ਹੈ? ਬ੍ਰਿਟਿਸ਼ ਸਿੱਖਿਆ ਦੇ ਆਉਣ ਨਾਲ, ਆਗਮਨ ਨਾਲ ਜਿਹੜਾ ਵਾ ਪੰਜਾਬੀ ਸਾਹਿਤ ਵਿੱਚ ਵਿਕਟੋਰੀਆ ਨਾਵਲ, ਐਲਿਜ਼ਾਬੈਥ ਡਰਾਮਾ ਅਤੇ ਨਵੀਨਤਾ ਦਾ ਆਰੰਭ ਹੋਇਆ। ਔਰ ਅਠਾਰਾਂ ਸੌ ਪੈਂਤੀ ਦੇ ਵਿੱਚ ਜਿਹੜਾ ਹੈ ਕ੍ਰਿਸਚੀਅਨ ਮਿਸ਼ਨ, ਜਿਹੜਾ ਮਿਸ਼ਨ ਲੁਧਿਆਣੇ ਵੱਲੋਂ ਪਹਿਲੀ ਪੰਜਾਬੀ ਪ੍ਰਿੰਟਿੰਗ ਪ੍ਰੈਸ ਯਾਨੀ ਕਿ ਗੁਰਮੁਖੀ ਆਧਾਰਿਤ ਜਿਹੜੀ ਹੈ ਉਹ ਸਥਾਪਿਤ ਕੀਤੀ ਗਈ। ਔਰ ਪਹਿਲੀ ਪੰਜਾਬੀ ਡਿਕਸ਼ਨਰੀ ਜਿਹੜਾ ਹੈ ਰੈਵਰੈਂਡ ਜੋ ਕੀ ਹੈ, ਠੀਕ ਹੈ, ਰੈਵਰੈਂਡ ਜੇ ਨਿਊਟਨ ਨੇ ਜਿਹੜਾ ਸੀਗਾ ਅਠਾਰਾਂ ਸੌ ਚੁਰੰਜਾ ਈਸਵੀ ਵਿੱਚ ਜਿਹੜੀ ਆ ਪ੍ਰਕਾਸ਼ਿਤ ਕੀਤੀ। ਉਸ ਤੋਂ ਬਾਅਦ ਜੇਕਰ ਅਸੀਂ ਵਰਤਮਾਨ ਪੰਜਾਬੀ ਸਾਹਿਤ ਦੀ ਗੱਲ ਕਰੀਏ ਤੇ ਉਹਦੇ ਵਿੱਚ ਜਿਹੜੇ ਆ ਕੌਣ ਆਉਂਦੇ ਨੇ? ਭਾਈ ਵੀਰ ਸਿੰਘ ਜੀ, ਪੰਜਾਬੀ ਦੇ ਪਹਿਲਾ ਨਾਟਕਕਾਰ ਰਾਜਾ ਲੱਖਦਾਤਾ ਸਿੰਘ, ਭਾਈ ਵੀਰ ਸਿੰਘ ਦੀ ਪ੍ਰੈਸ ਵਿੱਚ ਛਪਿਆ। ਔਰ ਉਹਨਾਂ ਨੇ ਜਿਹੜਾ ਸੀ ਪੰਜਾਬੀ ਦਾ ਹਫ਼ਤਾਵਾਰੀ ਯਾਨੀ ਕਿ ਲੜੀਵਾਰ ਖਾਲਸਾ ਸਮਾਚਾਰ ਵੀ ਸ਼ੁਰੂ ਕੀਤਾ। ਕਿਹਨਾਂ ਨੇ? ਭਾਈ ਵੀਰ ਸਿੰਘ ਜੀ ਦੁਆਰਾ। ਕਿਰਪਾ ਸਾਗਰ, ਤਾਂ ਇਹ ਇੱਕ ਅਧਿਆਪਕ, ਪ੍ਰਸ਼ਾ ਜਿਹੜੇ ਆ ਪ੍ਰਕਾਸ਼ਨ ਤੇ ਖਜ਼ਾਨਚੀ ਵੀ ਸਨ। ਓਕੇ, ਔਰ ਇਹਨਾਂ ਦੀ ਲਾਹੌਰ ਦੇ ਵਿਖੇ ਕੀ ਹੀ ਆਪਣੀ ਪ੍ਰਕਾਸ਼ਨ ਪ੍ਰੈਸ ਸੀ। ਧਨੀ ਰਾਮ ਚਾਤ੍ਰਿਕ, ਤੇ ਇਹ ਉੱਨੀ ਸੌ ਛੱਬੀ ਈਸਵੀ ਵਿੱਚ ਪੰਜਾਬੀ ਸਾਹਿਤ ਸਭਾ ਦੇ ਚੇਅਰਮੈਨ ਬਣੇ ਔਰ ਇਹ ਵਰਤਮਾਨ ਯੁੱਗ ਦੇ ਜਿਹੜੇ ਨੇ, ਵਰਤਮਾਨ ਯੁੱਗ ਦੇ ਵਿੱਚ ਪੰਜਾਬੀ ਮਹਾਨ ਕਵੀਆਂ ਵਿੱਚੋਂ ਜਿਹੜੇ ਨੇ ਇੱਕ ਨੇ ਧਨੀ ਰਾਮ ਚਾਤ੍ਰਿਕ। ਉਸ ਤੋਂ ਅੱਗੇ ਪ੍ਰੋਫੈਸਰ ਪੂਰਨ ਸਿੰਘ, ਪੰਜਾਬੀ ਤੇ ਅੰਗਰੇਜ਼ੀ ਦੋਹਾਂ ਵਿੱਚ ਸੁੰਦਰ ਅਤੇ ਜਿਹੜਾ ਵਾ ਸੰਵੇਦਨਸ਼ੀਲ ਕਵਿਤਾਵਾਂ ਦੀ ਰਚਨਾ ਕੀਤੀ ਹੈ। ਕਿਹਨਾਂ ਨੇ? ਪ੍ਰੋਫੈਸਰ ਪੂਰਨ ਸਿੰਘ ਨੇ। ਨੈਕਸਟ ਅਸੀਂ ਦੇਖਦੇ ਹਾਂ ਤਾਂ ਗੁਰਬਖਸ਼ ਸਿੰਘ ਪ੍ਰੀਤ ਲੜੀ, ਠੀਕ ਹੈ, ਗੁਰਬਖਸ਼ ਸਿੰਘ ਪ੍ਰੀਤ ਲੜੀ, ਇਹਨਾਂ ਮਹੀਨਾਵਾਰ ਪੱਤਰਿਕਾ ਪ੍ਰੀਤ ਲੜੀ ਦਾ ਪ੍ਰਕਾਸ਼ਨ ਜਿਹੜਾ ਉਹ ਸ਼ੁਰੂ ਕੀਤਾ ਔਰ ਇਹਨਾਂ ਨੂੰ ਜਿਹੜਾ ਸੀ ਉੱਨੀ ਸੌ ਇਕਹੱਤਰ ਈਸਵੀ ਦੇ ਵਿੱਚ ਜਿਹੜਾ ਹੈ ਸਾਹਿਤ ਅਕਾਦਮੀ ਫੈਲੋਸ਼ਿਪ ਨਾਲ ਜਿਹੜਾ ਵਾ ਸਨਮਾਨਿਆ ਗਿਆ, ਸਨਮਾਨਿਤ ਕੀਤਾ ਗਿਆ। ਨਾਨਕ ਸਿੰਘ ਸਾਹਿਤ ਅਕਾਦਮੀ ਅਵਾਰਡ ਜਿਹੜਾ ਇਹਨਾਂ ਨੂੰ ਪ੍ਰਾਪਤ ਹੈ ਔਰ ਇੱਕ ਮਿਆਨ ਦੋ ਤਲਵਾਰਾਂ ਉੱਨੀ ਸੌ ਬਾਹਠ ਅਤੇ ਡਾਕ ਟਿਕਟ ਜਾਰੀ ਉੱਨੀ ਸੌ ਅਠਾਨਵੇਂ, ਇਹਨਾਂ ਨੂੰ ਜਿਹੜਾ ਇਹਨਾਂ ਰਚਨਾਵਾਂ ਦੇ ਕਰਕੇ ਸਾਹਿਤ ਅਕਾਦਮੀ ਅਵਾਰਡ ਜਿਹੜਾ ਮਿਲਿਆ। ਨਾਨਕ ਸਿੰਘ ਜਿਹੜੇ ਨੇ ਬਹੁਤ ਜਿਹੜੇ ਮਤਲਬ ਕਹਿਣ ਦਾ ਭਾਵੇਂ ਉੱਚ ਕੋਟੀ ਦੇ ਵਿਦਵਾਨ ਨੇ, ਲੇਖਕ ਨੇ ਪੰਜਾਬੀ ਸਾਹਿਤ ਦੇ ਔਰ ਪੰਜਾਬੀ ਸਾਹਿਤ ਨੂੰ ਜਿਹੜੀ ਇਹਨਾਂ ਦੀ ਦੇਣ ਹੈ ਉਹ ਵਡਮੁੱਲੀ ਹੈ। ਓਕੇ, ਅੱਗੇ ਪ੍ਰੋਫੈਸਰ ਮੋਹਨ ਸਿੰਘ, ਤਾਂ ਇਹਨਾਂ ਨੂੰ ਵੀ ਜਿਹੜਾ ਸਾਹਿਤ ਅਕਾਦਮੀ ਜਿਹੜਾ ਅਵਾਰਡ ਮਿਲਿਆ ਕਦੋਂ, ਕਿਸ ਵਾਸਤੇ? ਵੱਡਾ ਵੇਲਾ, ਉੱਨੀ ਸੌ ਕਦੋਂ ਉੱਨੀ ਸੌ ਉਣਾਹਠ ਦੇ ਵਿੱਚ। ਉਸ ਤੋਂ ਬਾਅਦ ਆ ਗੁਰਦਿਆਲ ਸਿੰਘ, ਸਾਹਿਤ ਅਕਾਦਮੀ ਅਵਾਰਡ ਅੱਧ ਚਾਂਦਣੀ ਰਾਤ ਵਾਸਤੇ ਉੱਨੀ ਸੌ ਪਝੱਤਰ, ਪਦਮ ਸ਼੍ਰੀ ਇਹਨਾਂ ਨੂੰ ਉੱਨੀ ਸੌ ਅਠਾਨਵੇਂ ਦੇ ਵਿੱਚ ਮਿਲਿਆ ਔਰ ਗਿਆਨਪੀਠ ਪੁਰਸਕਾਰ ਜਿਹੜਾ ਉਹ ਉੱਨੀ ਸੌ ਨੜਿਨਵੇਂ ਦੇ ਵਿੱਚ ਜਿਹੜਾ ਇਹਨਾਂ ਨੂੰ ਪ੍ਰਾਪਤ ਹੋਇਆ। ਠੀਕ ਹੈ, ਤਾਂ ਨੈਕਸਟ ਜਿਹੜਾ ਉਸ ਤੋਂ ਬਾਅਦ ਆ ਜਾਂਦਾ ਹੈ ਬਲਰਾਜ ਸਾਹਨੀ, ਇਹਨਾਂ ਨੂੰ ਪਦਮ ਸ਼੍ਰੀ ਉੱਨੀ ਸੌ ਉਣਹੱਤਰ ਈਸਵੀ ਦੇ ਵਿੱਚ ਔਰ ਡਾਕ ਟਿਕਟ ਜਾਰੀ ਦੋ ਹਜ਼ਾਰ ਤੇਰਾਂ ਦੇ ਵਿੱਚ ਜਿਹੜਾ ਇਹਨਾਂ ਨੂੰ ਮਿਲਦਾ ਹੈ। ਅੱਗੇ ਬਲਵੰਤ ਗਾਰਗੀ, ਤਾਂ ਸਾਹਿਤ ਅਕਾਦਮੀ ਅਵਾਰਡ ਰੰਗਮੰਚ ਵਾਸਤੇ ਪਦਮ ਸ਼੍ਰੀ ਇਹਨਾਂ ਨੂੰ ਉੱਨੀ ਸੌ ਬਹੱਤਰ ਵਿੱਚ ਮਿਲਿਆ ਔਰ ਸੰਗੀਤ ਨਾਟਕ ਅਕਾਦਮੀ ਜਿਹੜਾ ਅਕੈਡਮੀ ਅਵਾਰਡ ਜਿਹੜਾ ਹੈ ਉਹ ਉੱਨੀ ਸੌ ਅਠਾਨਵੇਂ ਈਸਵੀ ਦੇ ਵਿੱਚ ਜਿਹੜਾ ਇਹਨਾਂ ਨੂੰ ਪ੍ਰਾਪਤ ਹੋਇਆ। ਉਸ ਤੋਂ ਅੱਗੇ ਕਰਤਾਰ ਸਿੰਘ ਦੁੱਗਲ, ਸਰਵ ਉੱਤਮ ਸਾਹਿਤਕਾਰ ਅਵਾਰਡ ਜਿਹੜਾ ਇਹਨਾਂ ਨੂੰ ਪ੍ਰਾਪਤ ਹੁੰਦਾ ਹੈ ਉੱਨੀ ਸੌ ਬਾਹਠ ਵਿੱਚ ਪੰਜਾਬ ਸਰਕਾਰ ਦੇ ਦੁਆਰਾ। ਪਦਮ ਭੂਸ਼ਣ ਜਿਹੜਾ ਇਹਨਾਂ ਨੂੰ ਉੱਨੀ ਸੌ ਅਠਾਸੀ ਈਸਵੀ ਦੇ ਵਿੱਚ ਪ੍ਰਾਪਤ ਹੋਇਆ ਔਰ ਸਾਹਿਤ ਅਕਾਦਮੀ ਅਵਾਰਡ ਦੋ ਹਜ਼ਾਰ ਸੱਤ ਈਸਵੀ ਦੇ ਵਿੱਚ। ਉਸ ਤੋਂ ਅੱਗੇ ਅਮਰਤਾ ਪ੍ਰੀਤਮ, ਤਾਂ ਅਮਰਤਾ ਪ੍ਰੀਤਮ ਜਿਹੜੇ ਸੀਗੇ ਇਹਨਾਂ ਨੂੰ ਸਾਹਿਤ ਅਕਾਦਮੀ ਜਿਹੜਾ ਹੈ ਅਕਾਦਮੀ ਜਿੱਤਣ ਵਾਲੀ ਪਹਿਲੀ ਇਸਤਰੀ ਲੇਖਿਕ ਲੇਖਿਕਾ ਹੈ, ਠੀਕ ਹੈ। ਸੁਨੇਹੇ ਵਾਸਤੇ ਇਸ ਇਹਨਾਂ ਨੂੰ ਜਿਹੜਾ ਇਹ ਅਵਾਰਡ ਮਿਲਦਾ ਹੈ ਸੁਨੇਹੇ ਵਾਸਤੇ। ਔਰ ਗਿਆਨ ਪੀਠ ਅਵਾਰਡ ਇਹਨਾਂ ਨੂੰ ਮਿਲਿਆ ਕਾਗਜ਼ ਤੇ ਕੈਨਵਸ। ਪਦਮ ਸ਼੍ਰੀ ਉੱਨੀ ਸੌ ਉਣਹੱਤਰ ਈਸਵੀ ਦੇ ਵਿੱਚ ਇਹਨਾਂ ਨੂੰ ਪ੍ਰਾਪਤ ਹੋਇਆ ਔਰ ਪਦਮ ਭੂਸ਼ਣ ਜਿਹੜਾ ਵਿਭੂਸ਼ਣ ਇਹਨਾਂ ਨੂੰ ਦੋ ਹਜ਼ਾਰ ਚਾਰ ਈਸਵੀ ਦੇ ਵਿੱਚ ਜਿਹੜਾ ਪ੍ਰਾਪਤ ਹੋਇਆ। ਨੈਕਸਟ ਜਿਹੜਾ ਹੈ ਉਹ ਹੈ ਜਸਵੰਤ ਸਿੰਘ ਕੰਵਲ। ਸਾਹਿਤ ਅਕਾਦਮੀ ਫੈਲੋਸ਼ਿਪ ਅਵਾਰਡ ਇਹਨਾਂ ਨੂੰ ਪੱਖੀ ਵਾਸਤੇ ਉੱਨੀ ਸੌ ਛਿਆਨਵੇਂ ਈਸਵੀ ਦੇ ਵਿੱਚ ਮਿਲਿਆ। ਸਾਹਿਤ ਅਕਾਦਮੀ ਅਵਾਰਡ ਤੁਰਾਸ਼ੀ, ਠੀਕ ਹੈ, ਤੁਸ਼ਾਲੀ ਦੀ ਜਿਹੜੀ ਆ ਹੰਸੋ ਉੱਨੀ ਸੌ ਅਠਾਨਵੇਂ ਦੇ ਵਿੱਚ ਔਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੁਆਰਾ ਜਿਹੜਾ ਸੀ ਡਾਕਟਰੇਟ ਦੀ ਡਿਗਰੀ ਜਿਹੜੀ ਸੀ, ਡਾਕਟਰੇਟ ਦੀ ਇਹ ਜਿਹੜੀ ਇਹਨਾਂ ਨੂੰ ਡਿਗਰੀ ਹੈ, ਉਹ ਦੋ ਹਜ਼ਾਰ ਅੱਠ ਈਸਵੀ ਦੇ ਵਿੱਚ ਪ੍ਰਾਪਤ ਹੁੰਦੀ ਹੈ। ਦਲੀਪ ਕੌਰ ਟਿਵਾਣਾ ਸਾਹਿਤ ਅਕਾਦਮੀ ਅਵਾਰਡ, ਠੀਕ ਹੈ, ਅਕਾਦਮੀ ਅਵਾਰਡ ਇਹੋ ਹਮਾਰਾ ਜੀਵਨ, ਇਹੋ ਹਮਾਰਾ ਜੀਵਨ ਲਈ ਉੱਨੀ ਸੌ ਇਕਹੱਤਰ ਦੇ ਵਿੱਚ ਜਿਹੜਾ ਇਹਨਾਂ ਨੂੰ ਪ੍ਰਾਪਤ ਹੁੰਦਾ ਹੈ। ਸਰਸਵਤੀ ਸਨਮਾਨ ਕਥਾ ਕਹੋ ਉਰਵਸ਼ੀ, ਸਰਸਵਤੀ ਸਨਮਾਨ ਉਰਵਸ਼ੀ ਲਈ ਦੋ ਹਜ਼ਾਰ ਇੱਕ ਦੇ ਵਿੱਚ, ਪਦਮ ਸ਼੍ਰੀ ਦੋ ਹਜ਼ਾਰ ਚਾਰ ਵਿੱਚ, ਪੰਜਾਬੀ ਸਾਹਿਤ ਰਤਨ ਅਵਾਰਡ ਦੋ ਹਜ਼ਾਰ ਅੱਠ ਵਿੱਚ ਜਿਹੜਾ ਇਹਨਾਂ ਨੂੰ ਪ੍ਰਾਪਤ ਹੁੰਦਾ ਹੈ। ਅੱਗੇ ਤਾਂ ਸ਼ਿਵ ਕੁਮਾਰ ਬਟਾਲਵੀ, ਬਹੁਤ ਵਧੀਆ ਉੱਚ ਕੋਟੀ ਦੇ ਵਿਦਵਾਨ, ਠੀਕ ਹੈ, ਬਹੁਤ ਛੋਟੀ ਉਮਰ ਦੇ, ਔਰ ਜੇਕਰ ਅਸੀਂ ਗੱਲ ਕਰੀਏ ਇਹਦੇ ਜਿਹੜੇ ਆ ਬਿਰਹਾ ਦੇ ਕਵੀ ਵੀ ਇਹਨਾਂ ਨੂੰ ਕਿਹਾ ਜਾਂਦਾ ਹੈ। ਸ਼ਿਵ ਕੁਮਾਰ ਬਟਾਲਵੀ ਸਾਹਿਤ ਅਕਾਦਮੀ ਅਵਾਰਡ ਪ੍ਰਾਪਤ ਕਰਨ ਵਾਲੇ ਸਭ ਤੋਂ ਛੋਟੀ ਉਮਰ ਦੇ ਲੇਖਕ ਕਿਹੜੇ ਰਹੇ ਆ? ਸ਼ਿਵ ਕੁਮਾਰ ਬਟਾਲਵੀ। ਔਰ ਇਹਨਾਂ ਨੂੰ ਲੂਣਾ ਵਾਸਤੇ ਜਿਹੜਾ ਸੀ ਉੱਨੀ ਸੌ ਸਤਾਹਠ ਦੇ ਵਿੱਚ ਮਿਲਿਆ ਸੀ। ਲੂਣਾ ਕੌਣ ਸੀ? ਪੂਰਨ ਭਗਤ ਦੀ ਮਤਰੇਈ ਮਾਂ। ਕਿਉਂਕਿ ਦੇਖੋ ਇਹਦੇ ਵਿੱਚ ਕੀ ਹੁੰਦਾ ਕਿ ਪੂਰਨ ਭਗਤ ਦੇ ਜਿਹੜਾ ਕਿੱਸਾ ਹੈ ਉਹਦੇ ਵਿੱਚ ਲੂਣਾ ਨੂੰ ਜਿਹੜਾ ਸੀ ਮਾੜਾ ਕਿਹਾ ਗਿਆ, ਪਰ ਜਿਹੜਾ ਸੀ ਸ਼ਿਵ ਕੁਮਾਰ ਬਟਾਲਵੀ ਨੇ ਜਿਹੜਾ ਸੀਗਾ ਇਸ ਦੇ ਵਿੱਚ ਜਿਹੜਾ ਸੀਗਾ ਲੂਣਾ ਦਾ, ਲੂਣਾ ਵੱਲੋਂ ਜਿਹੜਾ ਸੀਗਾ ਕੀ ਉਸਦੇ ਜਿਹੜੇ ਸੀ ਜਜ਼ਬਾਤ ਸਨ, ਉਹਨੂੰ ਜਿਹੜਾ ਉਲੇਖਿਆ ਕਿ ਕੀ ਮਤਲਬ ਕਿ ਇੱਥੇ ਲੂਣਾ ਬਾਰੇ ਜਿਹੜਾ ਸੀ ਇਹਨਾਂ ਨੂੰ ਛੋਟੀ ਉਮਰ ਦੇ ਜਿਹੜੇ ਸੀ ਇਹ ਲੇਖਕ ਸਨ, ਠੀਕ ਹੈ, ਉੱਨੀ ਸੌ ਸਤਾਹਠ ਈਸਵੀ ਦੇ ਵਿੱਚ ਜਿਹੜੇ ਇਹਨਾਂ ਨੂੰ ਮਿਲਿਆ ਔਰ ਉਹਨਾਂ ਦੇ ਸਨਮਾਨ ਵਿੱਚ ਹਰ ਸਾਲ ਸ਼ਿਵ ਕੁਮਾਰ ਬਟਾਲਵੀ ਅਵਾਰਡ ਵੀ ਜਿਹੜਾ ਉਹ ਦਿੱਤਾ ਜਾਂਦਾ ਹੈ। ਸੁਰਜੀਤ ਪਾਤਰ ਸਾਹਿਤ ਅਕਾਦਮੀ ਅਵਾਰਡ ਹਨੇਰੇ ਵਿੱਚ ਸੁਲਗਦੀ ਵਰਣਮਾਲਾ ਉੱਨੀ ਸੌ ਤੇਤੀ ਦੇ ਵਿੱਚ ਮਿਲਿਆ। ਸਰਵ ਸਰਸਵਤੀ ਸਨਮਾਨ ਲਫ਼ਜ਼ਾਂ ਦੀ ਦਰਗਾਹ ਦੋ ਹਜ਼ਾਰ ਨੌ ਲਈ ਔਰ ਪਦਮ ਸ਼੍ਰੀ ਦੋ ਹਜ਼ਾਰ ਬਾਰਾਂ ਵਿੱਚ ਜਿਹੜਾ ਇਹਨਾਂ ਨੂੰ ਪ੍ਰਾਪਤ ਹੋਇਆ। ਤੇ ਇਹ ਸਨ ਕੀ ਹੈ ਸਾਡੇ ਵਰਤਮਾਨ ਪੰਜਾਬੀ ਸਾਹਿਤ, ਵਰਤਮਾਨ ਪੰਜਾਬੀ ਸਾਹਿਤ ਜੋ ਪੰਜਾਬ ਦੇ ਵਿੱਚ ਇਹ ਸਾਰੇ ਲੇਖਕ ਨੇ ਜਿਨ੍ਹਾਂ ਨੇ ਪੰਜਾਬੀ ਸਾਹਿਤ ਦੇ ਵਿੱਚ ਆਪਣਾ ਮਹੱਤਵਪੂਰਨ ਇਹਨਾਂ ਦਾ ਸਥਾਨ ਹੈ, ਮਹੱਤਵਪੂਰਨ ਦੇਣ ਹੈ ਪੰਜਾਬੀ ਸਾਹਿਤ ਨੂੰ, ਠੀਕ ਹੈ। ਤਾਂ ਓਕੇ, thank you.